ਪੰਜਾਬੀ ਗੱਲ-ਬਾਤ ਚੈਨਲ ਅੱਜ ਜੋ ਇੱਥੇ ਪਹੁੰਚਿਆ ਖਨੌਰੀ ਬਾਰਡਰ ਤੇ, ਉਹਨਾਂ ਨੇ ਕੁਝ ਵਿਚਾਰ ਰੱਖੇ ਕਿ ਅੱਜ ਜਿਹੜਾ 200 ਦਿਨ ਮਨਾ ਰਹੇ ਕਿਸਾਨ, ਉਹ ਕਿਸਾਨਾਂ 200 ਦਿਨ ਮਨਾਉਣ ਦਾ ਪ੍ਰਭਾਵ ਕੀ ਪਊਗਾ। ਮੈਂ ਜਗਜੀਤ ਸਿੰਘ ਸਰਹਾਲੀ ਮੰਡ, ਕੋਟ ਬੁੱਢਾ ਜਥੇਬੰਦੀ ਦਾ ਸੂਬਾ ਆਗੂ। ਇਸ ਚੀਜ਼ ਦਾ ਪ੍ਰਭਾਵ ਕਿਸਾਨੀ ਮੁੱਦਿਆਂ ਦਾ ਸਰਕਾਰ ਦੇ ਉੱਪਰ ਦਬਾਅ ਬਣਾਉਣ ਵਾਸਤੇ, ਸਰਕਾਰ ਨੂੰ ਦਿਖਾਉਣ ਵਾਸਤੇ ਕਿਸਾਨ ਆਗੂਆਂ ਨੇ ਕੀਤਾ ਕਿ ਸਰਕਾਰ ਜਿਵੇਂ ਕਹਿੰਦੀ ਆ ਕਿ ਕਿਸਾਨਾਂ ਦੇ ਨਾਲ ਕੋਈ ਖੜ੍ਹਾ ਨਹੀਂ ਗਾ ਜਾਂ ਇਹ ਕਿਸੇ ਸਿਆਸਤ ਨਾਲ ਪ੍ਰਭਾਵਿਤ ਹੋ ਕੇ ਬੈਠੇ ਆ, ਪਰ ਇਹ ਗੱਲਬਾਤ ਨਹੀਂ ਹੈਗੀ। ਜੋ ਵੀ ਕਿਸਾਨ ਇੱਥੇ ਬੈਠੇ ਆ ਬਾਰਡਰਾਂ ਦੇ ਉੱਤੇ, ਅੱਜ ਖਨੌਰੀ ਬਾਰਡਰ ਤੋਂ ਤੁਸੀਂ ਦੇਖਿਆ ਹੋਣਾ ਕਿ ਕਿੰਨਾ ਜ਼ਿਆਦਾ ਹਜੂਮ ਦੇ ਵਿੱਚ ਕਿਸਾਨ ਇੱਥੇ ਪਹੁੰਚੇ, ਉਹਨਾਂ ਨੇ ਆਪਣੀ ਹਾਜ਼ਰੀ ਲਵਾਈ। ਸਰਕਾਰ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਹਰ ਇੱਕ ਦੇ ਇਹ ਮੰਗ ਆ ਅਤੇ ਮੰਗ ਵੀ ਜਾਇਜ਼ ਆ। ਜੋ ਪਿੱਛੇ ਮੰਗਾਂ ਮੰਨੀਆਂ ਸਰਕਾਰ ਨੇ ਦਿੱਲੀ ਦੇ ਵਿੱਚ, 13 ਮਹੀਨੇ 378 ਦਿਨ ਲਗਾਤਾਰ ਕਿਸਾਨਾਂ ਨੇ ਬਹਿ ਕੇ ਉੱਥੇ ਆਪਣੀ ਗੱਲਬਾਤ ਰੱਖੀ, ਗੱਲਬਾਤ ਸਰਕਾਰਾਂ ਨਾਲ ਵੀ ਹੋਈ। ਸਰਕਾਰਾਂ ਇਹ ਸਮਝੀਆਂ ਕਿ ਜੋ ਕਾਨੂੰਨ ਆ ਗਲਤ ਬਣਾਏ ਆ ਅਤੇ MSP ਦਾ ਵਾਅਦਾ ਵੀ ਸਰਕਾਰਾਂ ਨੇ ਕੀਤਾ। ਉਹ ਜਿਹੜਾ MSP ਦਾ ਵਾਅਦਾ ਕੀਤਾ, ਪਰ ਉਹਨੂੰ ਵਾਅਦੇ ਦੇ ਵਿੱਚ ਹੀ ਰੱਖਿਆ ਉਹਨਾਂ ਨੇ, ਅੱਗੇ ਲਾਗੂ ਨਹੀਂ ਕੀਤਾ ਦੁਨੀਆ ਦੇ ਵਿੱਚ। ਕਿਸਾਨਾਂ ਨੂੰ ਉਹਦਾ ਕੋਈ ਵੀ ਵਾਅਦੇ ਦਾ ਫਾਇਦਾ ਨਹੀਂ ਹੋਇਆ, ਕਿਉਂਕਿ ਅਗਰ ਲਾਗੂ ਹੁੰਦਾ, MSP ਲਾਗੂ ਹੁੰਦੀ ਤੇ ਕਿਸਾਨੀ ਦਾ ਉਸ ਨੂੰ ਫਾਇਦਾ ਮਿਲਦਾ। ਇਸ ਲਈ ਅਸੀਂ ਅੱਜ ਸਰਕਾਰ ਨੂੰ ਦਿਖਾਉਣਾ, ਦੱਸਣਾ ਚਾਹੁੰਦੇ ਸੀ ਕਿ ਕਿਸਾਨ ਸਾਰੇ ਹੀ MSP ਦੀ ਲੜਾਈ ਜੋ ਲੜ ਕੇ ਆਏ ਆ, ਉਸ ਨੂੰ ਬਹਾਲ ਕਰਾਉਣਾ ਚਾਹੁੰਦੇ ਆ, ਲਾਗੂ ਕਰਾਉਣਾ ਚਾਹੁੰਦੇ ਆ, ਜੋ ਕਿਸਾਨ ਖੁਸ਼ਹਾਲ ਹੋ ਸਕਣ, ਕਰਜ਼ਿਆਂ ਤੋਂ ਮੁਕਤ ਹੋ ਸਕਣ। ਜਦੋਂ ਕਿਸਾਨ ਨੂੰ ਖੇਤੀ ਦੇ ਵਿੱਚੋਂ ਲਾਹੇਵੰਦ ਧੰਦਾ ਬਣੂਗਾ, ਜਦੋਂ ਉਹਨੂੰ ਪੂਰਾ ਰੇਟ ਮਿਲੂਗਾ, ਤਾਂ ਕਿਸਾਨੀ ਉਤਸ਼ਾਹਤ ਕਰਨੀ ਚਾਹੀਦੀ ਸਰਕਾਰ ਨੂੰ। ਕਿਸਾਨੀ ਦੇ ਨਾਲ ਹੀ ਦੇਸ਼ ਦੀ ਤਰੱਕੀ ਆ। ਜਿਸ ਟਾਈਮ ਪਿੱਛੇ ਕਰੋਨਾ ਆਇਆ, ਉਸ ਟਾਈਮ ਵੀ ਨਾਲ ਹੀ ਕਿਸਾਨੀ ਦੀ ਫਸਲ ਆ ਗਈ ਕਣਕ ਦੀ, ਅਤੇ ਉਸ ਦੇ ਨਾਲ ਬਹੁਤ ਫਾਇਦਾ ਹੋਇਆ, ਦੇਸ਼ ਨੂੰ ਫਿਰ ਦੁਬਾਰਾ ਉੱਭਰ ਸਕਿਆ। ਇਸ ਕਰਕੇ ਸਰਕਾਰ ਨੂੰ ਚਾਹੀਦਾ ਕਿ ਜਿਹੜੇ ਆਪਣੇ ਵਾਅਦੇ ਕੀਤੇ ਉਹ ਪੂਰੇ ਕਰੇ। ਅਸੀਂ ਇੱਥੇ ਗੱਲ ਨੂੰ ਸਮਾਪਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।